ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਸੈਣੀ ਸਾਹਿਬ ਆ ਰਹੇ ਨੇ, ਗੱਡੀ ਆ ਰਹੀ ਆ, ਹੁਣ ਆਪਾਂ ਜਾ ਰਹੇ ਹਾਂ। ਆ ਜਾਓ ਆਪਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਹਾਲ ਹੈ?
ਭਾਜੀ। ਆ ਕੂੜੇ ਵਾਲਾ ਕੰਮ ਜਿਹੜਾ ਅੱਗਾਂ ਲਾਈ ਜਾਂਦੇ ਆ, ਬੜੀ ਦਿੱਕਤ ਆ।
ਕੂੜੇ ਵਾਲਾ ਕੀ ਜਿਵੇਂ ਮਤਲਬ ਆਪਣੇ ਤੁਸੀਂ ਬੂਟੇ ਦੇਖ ਬਿਨਾਂ ਮਤਲਬ ਤੋਂ ਮੋਟਰ ਚਲਾ ਜਾਵੇ, ਫਾ- ਪਾਣੀ ਫਾਲਤੂ ਪਾਣੀ ਪੈ।
ਮੇਰੇ ਖਿਆਲ 'ਚ ਫੁੱਟ ਫੁੱਟ ਡੇਢ ਡੇਢ ਫੁੱਟ ਦਾ ਪਾਣੀ ਛੱਡਦੇ ਹੋਣੇ ਥੱਲੇ।
ਪਾਣੀ ਮੁੱਕ ਗਿਆ, ਮੁ- ਮੁੱਕੀ ਇਸ ਪਿੰਡ ਵਾਲਿਆਂ ਦਾ ਵਿਚਾਰਿਆਂ ਦਾ।
ਕੁਛ ਵੀ ਨਹੀਂ,
ਜਿਹਨਾਂ ਨੂੰ ਪੀਣ ਨੂੰ ਪਾਣੀ ਨਹੀਂ ਰਿਹਾ, ਜਿੱਦਾਂ ਦੇ ਹਾਲਾਤ ਆ ਹੁਣ।
ਬਿਲਕੁਲ।
ਐਸਾ ਤਾਂ
ਅੱਜ ਆਪਾਂ ਜਾ ਰਹੇ ਹਾਂ ਜੀ ਇੱਧਰ ਪਲਾਂਟ ਲੈਣ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਰਿੰਦਰ ਸਿੰਘ ਸੈਣੀ ਸਾਹਿਬ ਜੀ ਵੀ ਆ। ਨਵਾਂ ਸ਼ਹਿਰ ਆਪਾਂ ਪਹੁੰਚੇ ਹੋਏ ਹਾਂ ਪਲਾਂਟ ਲੈਣ ਲਈ। ਸੋ ਦੇਖਦੇ ਹਾਂ ਨਰਸਰੀ ਜਾ ਕੇ। ਲੋ ਜੀ, ਆਪਾਂ ਅੱਜ ਬੂਟੇ ਲਏ ਆ ਤੇ ਨਾਲ ਆਪਣੇ ਸਾਡੇ ਸੁਸਾਇਟੀ ਮੈਂਬਰ ਸਰਦਾਰ ਸੁਰਿੰਦਰ ਸਿੰਘ ਸੈਣੀ ਸਾਹਿਬ ਜੀ ਵੀ ਨਾਲ ਹੀ ਆ। ਉਹ ਇਹਨਾਂ ਨੂੰ ਅਲੱਗ-ਅਲੱਗ ਥਾਵਾਂ ਤੇ ਬੂਟਿਆਂ ਲਗਾਇਆ ਜਾਊਗਾ ਹੁਣ। ਸੋ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਸਪੈਸ਼ਲ ਧੰਨਵਾਦ ਹੈਗਾ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਮਨ ਭੌਰੀਆ ਜੀ, ਪਿੰਡ ਗੜੀ ਭਾਟਾ ਯੂ ਐਸ ਏ ਤੋਂ, ਜੋ ਕਿ ਆਪਣਾ ਕਰਮ ਕਮਲਾਂ ਦੇ ਵਿੱਚੋਂ, ਮਿਹਨਤ ਦੇ ਵਿੱਚੋਂ ਉਹਨਾਂ ਨੇ ਜੋ ਇਹ ਸਹਿਯੋਗ ਭੇਜਿਆ ਆ, ਮਾਇਆ ਦੇ ਰੂਪ ਦੇ ਵਿੱਚ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਿਉਂ ਸੈਣੀ ਸਾਹਿਬ, ਧੰਨਵਾਦ ਬਣਦਾ ਬਿਲਕੁਲ ਉਹਨਾਂ ਦਾ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਉਪਰਾਲਾ ਇਹ ਵਾਤਾਵਰਨ ਨੂੰ ਬਚਾਉਣ ਲਈ।
ਸੋ ਬਹੁਤ ਹੀ ਉਹ ਮਿਹਨਤੀ ਇਨਸਾਨ ਹਨ ਰਮਨ ਭੌਰੀਆ ਜੀ, ਪਿੰਡ ਗੜੀ ਭਾਲਟਾ ਤੋਂ, ਜੋ ਕਿ ਆਪਣੇ ਪਿੰਡ ਵਿੱਚ ਵੀ ਵਾਤਾਵਰਨ ਪੱਖੀ ਕੰਮ ਕਰਦੇ ਰਹਿੰਦੇ ਹਨ। ਅੱਜ ਕੱਲ੍ਹ ਉਹ ਹੁਣ ਯੂ ਐਸ ਏ ਦੇ ਵਿੱਚ ਹਨ। ਸੋ ਉਹਨਾਂ ਦਾ ਇਸ ਉਪਰਾਲੇ ਲਈ ਬਹੁਤ ਬਹੁਤ ਧੰਨਵਾਦ। ਉਹਨਾਂ ਦੀ ਮਿਹਨਤ ਦੇ ਵਿੱਚੋਂ ਜੋ ਉਹਨਾਂ ਨੇ ਆਪਣਾ ਭੇਜਿਆ ਹੈਗਾ, ਉਹਨੂੰ ਆਪਾਂ ਸਹੀ ਜਗ੍ਹਾ ਤੇ ਲਗਾ ਕੇ ਇਹ ਬੂਟਿਆਂ ਦੀ ਉਹ ਚੰਗੀ ਜਗ੍ਹਾ ਤੇ ਲਗਾਵਾਂਗੇ ਜਿੱਥੇ ਬੂਟੇ ਵੱਡੇ ਹੋਣ, ਪਲਣ ਔਰ ਸਾਡੇ ਵਾਤਾਵਰਨ ਨੂੰ ਸ਼ੁੱਧ ਕਰਨ ਔਰ ਧਰਤੀ ਨੂੰ ਹਰਾ ਭਰਾ ਬਣਾਉਣ। ਸੋ ਧੰਨਵਾਦ ਜੀ।